ਮੰਨਦੀ ਨਹੀਂ ਹਨਾ, ਨਾਲੇ ਜਿਵੇਂ ਸੂਣ ਵਾਲੀ ਹੈ ਜੇ ਸੂਆ ਹਨਾ।
ਸਵਾਲ ਹੀ ਨਹੀਂ ਪੈਦਾ ਜੀ, ਭੂਰਾ ਵੀ ਨਾ ਕਿਸੇ ਪਸ਼ੂ ਨੂੰ ਮਾਰਨਾ, ਭਾਵੇਂ ਰੱਸੀ ਨਾਲ ਬੰਨ੍ਹ ਦੇ।
Okay okay okay.
ਨਹੀਂ ਪਸ਼ੂ ਕਰਦਾ ਉੱਪਰੇ ਬੰਦੇ ਨੂੰ ਕੋਈ ਵਾਸਤਾ ਹੀ ਨਹੀਂ।
ਹਾਂ ਠੀਕ, ਹਾਂ ਹਾਂ ਠੀਕ ਹੈ
ਚਲੋ ਆਪਣੇ ਕੋਲ ਤਾਂ ਆਈ, ਆਪਣੇ ਕਿਹੜਾ ਘਰ ਦੀ ਆ। ਨਹੀਂ ਪਸ਼ੂ ਦੂਜੇ ਥਾਂ ਕੇ ਜੀ ਨਹੀਂ ਲਾਉਂਦਾ, ਭੋਰੇ ਨਹੀਂ ਕਰਿਆ ਨਾ ਕੋਈ ਇਹਨੂੰ ਪਸ਼ੂ ਦਾ, ਭਾਵੇਂ ਇਕੱਲੇ ਨੂੰ ਬੰਨੀ ਰੱਖੋ, ਕਿੱਥੇ ਬਹਿ ਗਈ ਤਾਂ ਉੱਠਣਾ ਨਹੀਂ ਦੁਬਾਰੇ, ਨਾ ਗੋਹਾ ਵੱਢਣਾ। ਕਿਵੇਂ ਲੈ ਗਈ?
ਠੀਕ ਹੈ, ਗੁਣ ਹੀ ਗੁਣ ਹੈ,
ਮੈਂ ਕਹਿੰਦਾ ਕਿਹੜਾ ਬੰਦਾ ਲੈ ਗਿਆ ਯਾਦ ਹੀ ਕਰੂ ਵੀ ਗਾਂ ਲਈ ਸੀ ਗਰਮੀ ਚ। ਦੁੱਧ ਤਾਂ ਐਵੇਂ ਆਪਾਂ ਗੱਪ ਨਹੀਂ ਮਾਰਦੇ, 12-13 ਕਿਲੋ ਦੇਣਾ।
ਬਸ ਇੰਨਾ ਕੀ ਦੇਊਗੀ।
ਹਾਂ, ਦਿਓ ਮੈਂ ਅੱਗਾ 1.5 ਲੱਖ ਦੀ ਮੈਂ ਦਾ ਕੰਮ ਕਰੂ ਜੀ ਜਮਾ।
ਹਾਂ ਹਾਂ
ਪਛਾਣ ਨਹੀਂ ਸਕਦਾ ਅਗਲਾ ਕਹਿੰਦਾ ਦੁੱਧ ਮੈਂ ਲੈ ਕੇ ਜਾਂਦਾ।
ਹਾਂ। ਹਾਂਜੀ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ ਪਿੰਡ ਮਹਿਰਾਜ ਤੇ ਬਾਈ ਕ੍ਰਿਸ਼ਨ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਆ ਤੇ ਵੀਡੀਓ ਦੇ ਵਿੱਚ ਤਿੰਨ ਨਗ ਦਿਖਾ ਰਹੇ ਆ, ਜਿਹਦੇ ਵਿੱਚੋਂ ਮਿੱਤਰੋ ਦੋ ਤਾਜ਼ੀਆਂ ਨੇ ਤੇ ਇੱਕ ਸੂਣ ਵਾਲੀ ਆ। ਪੂਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਆ। ਕੱਲਾ ਕੱਲਾ ਪਸ਼ੂ ਮਿੱਤਰੋ ਆਪਾਂ ਤੁਹਾਨੂੰ ਤੋਰ ਕੇ ਦਿਖਾਉਂਦੇ ਜਾਵਾਂਗੇ, ਨਾਲ ਦੀ ਨਾਲ ਡਿਟੇਲ ਦਿੰਦੇ ਜਾਵਾਂਗੇ। ਸੋ ਬਣੇ ਰਹੋ ਚੈਨਲ ਦੇ ਨਾਲ। ਕਾਫੀ ਅੱਜ ਦੋਸਤੋ ਗਾਵਾਂ ਦੀ ਵੀਡੀਓ ਆ ਰਹੀ ਹੈ। ਜਿਹੜੇ ਵੀ ਭਰਾ ਨੂੰ ਜਿਹੋ ਜਿਹਾ ਨਗ ਪਸੰਦ ਆਉਂਦਾ ਤਾਂ ਅਗਲੀਆਂ ਵੀਡੀਓ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ। ਵੈਸੇ ਤਿੰਨੇ ਨਗ ਮਿੱਤਰੋ ਇਹ ਵੀ ਚੰਗੇ ਆ। ਸਭ ਤੋਂ ਪਹਿਲਾਂ ਗੱਲ ਕਰਦੇ ਆ ਜੀ ਸਾਹੀਵਾਲ ਕ੍ਰੋਸ ਦੀ ਤੇ ਇਹਦੀ ਪੂਰੀ ਗੱਲਬਾਤ ਬਾਈ ਦੇ ਨਾਲ ਕਰਦੇ ਆ ਜੀ। ਸੂਆ ਕਿਹੜਾ ਜੀ ਪਹਿਲਾਂ ਤਾਂ?
ਸਤਿ ਸ਼੍ਰੀ ਅਕਾਲ ਜੀ ਡਾਕਟਰ ਸਾਹਿਬ।
ਸਤਿ ਸ੍ਰੀ ਅਕਾਲ। ਹੋਰ ਜੀ?
ਵਧੀਆ ਜੀ ਡਾਕਟਰ ਸਾਹਿਬ, ਬਹੁਤ ਵਧੀਆ।
ਸੂਆ ਕਿਹੜਾ ਜੀ ਇਹਦਾ ਜੀ?
ਦੂਜਾ ਸੂਆ ਜੀ।
ਦੂਜਾ ਸੂਆ। ਕਦੋਂ ਕੁ ਸੂਈ ਆ?
ਸੂਈ ਨੂੰ ਨਾ ਜੀ 3 ਦਿਨ ਹੋ ਗਏ ਜੀ ਡਾਕਟਰ ਸਾਹਿਬ।
ਮਗਰ ਮਗਰ ਬੱਚਾ ਜੀ।
ਮਗਰ ਬੱਚਾ ਜੀ, ਨਾੜੂਆ ਨਾਲ ਜੀ।
3 ਦਿਨ ਹੋ ਗਏ ਬਾਈ ਕਹਿੰਦਾ ਵੀ ਸੂਈ ਨੂੰ। ਤੇ ਕਿੰਨਾ ਕੁ ਬੌਲਾ ਹੈ?
10 ਲੀਟਰ ਜਮਾ ਤਿਆਰ ਹੋ ਜੀ, ਰੈਡੀ ਜਮਾ ਗਾਰੰਟੀ ਵਾਲਾ।
ਠੀਕ ਹੈ, ਠੰਡੀ ਸੀਲ।
ਆਪਾਂ ਤੁਹਾਨੂੰ ਧਾਰੇ ਮਾਰ ਕੇ ਦਿਖਾ ਦਈਏ ਇੱਕ ਮਿੰਟ ਹੀ ਲੱਗੇ।
ਹਾਂ, ਮਾੜਾ ਜਿਹਾ ਦਿਖਾ ਦਿਓ, ਕਿਉਂਕਿ ਦੋਸਤੋ ਲਗਾਤਾਰ ਆਪਣੀਆਂ ਆਪਾਂ ਕਹਿੰਦੇ ਵੀ ਵੀਡੀਓ ਆ ਰਹੀਆਂ ਨੇ। ਜਿਹੋ ਜਿਹਾ ਤੁਹਾਨੂੰ ਪਸ਼ੂ ਦੀ ਲੋੜ ਹੈ ਤਾਂ ਸਾਡੇ ਚੈਨਲ ਦੇ ਨਾਲ ਮਿੱਤਰੋ ਜੁੜੇ ਰਹੋ। ਤੇ ਬਾਈ ਦਾ ਜਿਹੜਾ ਘਰ ਹੈ ਇਹ ਪੱਤੀ ਸੌਲਾ ਇੰਨੇ ਕਾਲਾ
ਸੌਲ ਪੱਤੀ, ਪੱਕਾ ਦਰਵਾਜ਼ਾ,
ਪੱਕੇ ਦਰਵਾਜ਼ੇ ਦੇ ਕੋਲੇ ਬਾਈ ਦਾ ਘਰ ਹੈ।
ਪਿੰਡ ਮਹਾਰਾਜ, ਜ਼ਿਲ੍ਹਾ ਬਠਿੰਡਾ।
ਕਾਫੀ ਆਪਾਂ ਵੀਡੀਓ ਪਾ ਚੁੱਕੇ ਹਾਂ। ਪਿੰਡ ਮਹਿਰਾਜ ਹੈ ਜੀ, ਜ਼ਿਲ੍ਹਾ ਮਿੱਤਰੋ ਬਠਿੰਡਾ। ਸੋ ਦੇਖ ਸਕਦੇ ਹੋ, ਠੰਡੀ ਸੀਲ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ। ਤੇ ਜਿਹੜੇ ਵੀ ਭਰਾ ਨੂੰ ਜਿਹੜਾ ਵੀ ਨਗ ਪਸੰਦ ਆਉਂਦਾ ਤਾਂ ਤੁਸੀਂ ਤਸੱਲੀ ਕਰਕੇ ਤਾਂ ਸੌਦਾ ਕਰ ਸਕਦੇ ਹੋ। ਕੱਦ ਕਾਠ ਮਿੱਤਰੋ ਬਹੁਤ ਵਧੀਆ, ਸਿਹਤ ਪੱਖੋਂ ਵੀ ਸੋਹਣੀ ਹੈ ਤੇ ਥਣਲੇ ਵੀ ਮਿੱਤਰੋ ਪੂਰੀ ਸਾਫ਼ ਹੈ। ਇਸ ਤੋਂ ਬਾਅਦ ਆਪਾਂ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ, ਧਾਰਾਂ ਮਾਰਦੇ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਚੈੱਕ ਕਰਵਾ ਦਿੰਦੇ ਆ। ਤੇ ਲਗਾਤਾਰ ਮਿੱਤਰੋ ਆਪਣੀਆਂ ਵੀਡੀਓ ਆ ਰਹੀਆਂ ਨੇ। ਫਿਰ ਆਪਾਂ ਕਹਿੰਦੇ ਵੀ ਹਾਂਜੀ
ਚਵਾਈ ਦੀ 2 ਮਿੰਟ ਡਾਕਟਰ ਸਾਹਿਬ ਲੱਗਦੇ ਨੇ ਜੀ ਬੋਲੀ ਆ।
ਠੀਕ ਹੈ, ਗੰਨੇ ਵਰਗੀ ਧਾਰ ਹੈ। ਠੀਕ ਹੈ, ਮੱਸੀ ਮਟਰ ਵਾਂਗੂ ਵਰਦੀ ਹੈ ਹਨਾ।
ਬਿਲਕੁਲ ਜੀ, ਭਾਵੇਂ ਜਵਾਕ ਨੂੰ ਵਿਖਾ ਦਿਓ 5 ਸਾਲ ਦੇ,
ਠੀਕ ਹੈ, ਹਾਂ
ਭਾਵੇਂ ਅਗਲਾ ਆਨਲਾਈਨ ਮੰਗਾ ਲੇ ਤਾਂ ਵੀ ਭੇਜਦਾ, ਗਾਰੰਟੀ ਹੋਊ 10 ਕਿਲੋ ਦੁੱਧ ਦੀ ਗਾਹਾਂ ਅਗਲੇ ਨੂੰ ਬਿਲਕੁਲ ਨਹੀਂ।
ਕੋਈ ਭੂਰ ਛਿੱਟਾ ਸਰਲਾ ਤਾਂ ਹੈ ਨਹੀਂ ਹੈ ਨਾ। ਹਾਂ ਠੀਕ ਹੈ। ਸੋ ਦੋਸਤੋ ਇਹਨੂੰ ਤੋਰ ਕੇ ਵੀ ਦਿਖਾਉਣੇ ਆ। ਉਸ ਤੋਂ ਬਾਅਦ ਜਿਹੜੇ ਵੀ ਭਰਾ ਨੂੰ ਜਿਹੋ ਜਿਹਾ ਨਗ ਪਸੰਦ ਆਉਂਦਾ, ਤਿੰਨੇ ਨਗ ਆਪਾਂ ਮਿੱਤਰੋ ਦਿਖਾਵਾਂਗੇ, ਜਿਹਦੇ ਵਿੱਚੋਂ ਇਹ ਦੋ ਸੂੰਗਾਂ ਇੱਕ ਸੂਣ ਵਾਲੀ ਹੈ। ਤਿੰਨੇ ਮਿੱਤਰੋ ਕ੍ਰੋਸ ਪੰਚ ਹੈ। ਤੇ ਲੰਮਾ ਤੋਰ ਦਿਓ ਇਹਨੂੰ ਮਾੜਾ ਜਿਹਾ ਤੋਰ।
ਮੈਂ ਡਰਦਾ ਹਾਂ।
ਚਲੋ ਐਂ ਤਾਂ ਹੁੰਦਾ ਹੀ ਆ।
ਉਹ
ਸੋ ਮਿੱਤਰੋ, ਗਰਮੀ ਦੇ ਇਹ ਫਰਿੱਜ ਹੈ, ਜਿੱਥੇ ਮਰਜ਼ੀ ਬੰਨ੍ਹ ਦਿਓ, ਗਰਮੀ ਮਿੱਤਰੋ ਇਹਨਾਂ ਨੇ ਮੰਨਣੀ ਨਹੀਂ। ਤੇ ਹਾਂਜੀ,
13-14 ਕਿਲੋ ਦੁੱਧ ਦੇ ਦੂ ਜੀ ਡਾਕਟਰ ਸਾਹਿਬ, 13-14 ਕਿਲੋ ਆਰਾਮ ਨਾਲ ਦੇ ਦੂ ਜੀ।
ਠੀਕ ਆ, 13-14 ਕਿਲੋ ਕੱਢ ਦੂਗੀ।
ਜਿੰਨਾ ਹੋਣਾ ਆਪਾਂ ਤਾਂ 10 ਮਿੰਟ ਕੇ ਦੇਣਾਂਗੇ, ਭਾਵੇਂ ਅਗਲਾ ਦੋ ਟਾਈਮ ਤਸੱਲੀ ਕਰ ਲੇ।
ਓਕੇ, ਹਾਂ, ਅੱਗੇ ਸੇਵਾ 10 ਵੀ ਰਹਿ ਸਕਦਾ ਤੇ 14 ਵੀ ਕਰ ਸਕਦੀ ਹੈ, ਹਨਾ?
ਗਾਹਾਂ ਅਗਲੇ ਦੀ ਸੇਵਾ ਜਾਂ ਆਪਣੀ ਹੋ ਸਕਦਾ। ਕਿਹੜੀ ਗੱਲ ਇਹ ਕਿਹੜੇ ਹਿਸਾਬ ਨਾਲ ਤਾਜ਼ੀ ਆ। ਹੁਣ ਅਸੀਂ ਚੋਣੇ ਆ 4 ਲੀਟਰ ਚੋ ਲੈਣਾ ਇੱਕ ਥਣ ਬੱਚੇ ਨੂੰ ਚੰਗਾ ਕੇ
ਹਾਂਜੀ, ਠੀਕ ਹੈ। ਰੇਟ ਕੀ ਕਰਤਾ ਜੀ ਇਹਦਾ?
ਲੈਣ ਦੇਣ ਜਰਾ 52,000 ਰੁਪਏ ਦਿੱਤਾ।
ਹਾਂਜੀ ਹਾਂ, 52।
ਹਾਂਜੀ, ਮਾਨਤਾਨ ਹੋ ਜੂ ਕਿਹੜਾ ਵੀਡੀਓ ਦੇਖ ਕੇ ਆਊਗਾ।
ਓਕੇ, ਸੋ 52 ਦੇ ਵਿੱਚੋਂ ਵੀ ਮਿੱਤਰੋ ਮਾਨਤਾਨ ਹੋ ਜਾਊਗਾ ਜਿਹੜਾ ਵੀਡੀਓ ਦੇਖ ਕੇ ਆਊਗਾ। ਤੇ ਦੂਜੇ ਨੰਬਰ ਤੇ ਇਹ ਜਰਸੀ ਕ੍ਰਾਸ ਆ, ਹਨਾ?
ਇਹ ਵੀ ਪਹਿਲਾ ਸੂਆ ਡਾਕਟਰ ਸਾਹਿਬ, ਇਹ ਪਹਿਲਾ ਸੂਆ ਜੀ।
ਹਾਂਜੀ, ਠੀਕ ਹੈ,
ਠੰਡੀ ਸੀਲ ਪੂਰੀ ਆ, ਬੱਚੀ ਕਿਵੇਂ ਮਰਜ਼ੀ।
ਓਕੇ। ਇਹ ਕਦੋਂ ਕਦੀ ਸੂਈ ਵੀ ਹੈ?
ਇਹਨੂੰ ਹੋ ਗਿਆ ਜੀ 6 ਦਿਨ ਦੀ ਸੂਈ ਨੂੰ, ਬੱਚੀ ਮਗਰ ਆ ਜੀ ਇਹਦੇ।
ਮਗਰ ਬੱਸੀ ਆ, HF ਬੱਸੀ ਮਿੱਤਰੋ, ਨਾੜੂਗਾ ਨਾਲ ਆ, ਦੇਖ ਸਕਦੇ ਹੋ।
ਇਹਦਾ ਆਦੇ ਨਾੜੂਆ ਵੀ ਨਾਲ ਹੀ ਹੈ ਜੀ।
ਤੇ ਕਿੰਨਾ ਕੁ ਬੌਲਾ ਤਿਆਰ ਆ?
10 ਲੀਟਰ ਦੇ ਥੱਲੇ ਹੋਊਗੀ ਡਾਕਟਰ ਸਾਹਿਬ ਜਮਾ ਐਵੇਂ।
10 ਕ। ਇਹ ਵੀ ਕਰ ਜੂ 13-14, ਇਹ ਵੀ ਕਰ ਜੂ।
ਡਾਕਟਰ ਸਾਹਿਬ ਜੀ, ਗਾਹਾਂ ਤੇ ਰਹੀ ਅਗਲੇ ਦੀ ਸੇਵਾ।
ਹਾਂਜੀ,
10 ਲੀਟਰ ਹੁਣ ਜਮਾ ਤਿਆਰ ਆ, ਪਹਿਲਾ ਸੂਆ, ਚਾਰ ਦੰਦ ਆਈ ਹਲੇ।
ਓਕੇ।
ਹਾਂਜੀ,
ਇਹਨੂੰ ਵੀ ਤੋਰ ਕੇ ਦਿਖਾ ਦਿਓ ਜੀ ਮਾੜਾ ਜਿਹਾ। ਸੋ ਇੱਕ ਆ ਸਿੰਗਾਂ ਵਾਲੀ ਮਿੱਤਰੋ ਸੂਣ ਵਾਲੀ ਹੈ। ਤਿੰਨੇ ਨਗ ਆ ਜਿਹੜੇ ਮਿੱਤਰੋ ਕ੍ਰੋਸਪਣ ਦੇ ਵਿੱਚ ਹੈ। ਤੇ ਕ੍ਰੋਸਪਣ ਮਿੱਤਰੋ ਹੁਣ ਗਰਮੀ ਗਰਮੀ ਚੱਲਣਗੇ, ਕਿਉਂਕਿ ਜਿਹੜੀਆਂ ਗਾਵਾਂ HF ਹੁੰਦੀਆਂ ਜੀ ਮਿੱਤਰੋ ਥੋੜ੍ਹੀਆਂ ਜਿਹਾ, ਉਹ ਮਿੱਤਰੋ ਗਰਮੀ ਮੰਨਦੀਆਂ ਹੁੰਦੀਆਂ ਨੇ, ਉੱਥੇ ਸਮੱਸਿਆ ਆ ਜਾਂਦੀ ਆ।
ਜਿਵੇਂ ਮਰਜ਼ੀ ਕਰੀ ਜਾ, ਬਸ ਠੰਡੀ ਆਈ ਹੁੰਦਾ ਬਿਨਾਂ
ਫਾਰਮਾਂ ਦੇ ਵਿੱਚ ਮਿੱਤਰੋ ਉਹ ਕਾਮਯਾਬ ਆ, ਪਰ ਘਰੇਲੂ ਪਸ਼ੂ ਪਾਲਕ ਦੀ ਖਾਤਰ ਮਿੱਤਰੋ ਇਹ ਨਗ ਆ ਜਿਹੜੇ ਵਧੀਆ। ਤੇ ਦੁੱਧ ਮਿੱਤਰੋ ਮੱਝਾਂ ਵਰਗਾ ਹੁੰਦਾ ਕ੍ਰੋਸਪਣ ਦੇ ਵਿੱਚ। ਤੇ ਕਿ ਰੇਟ ਕੀ ਕਰਤਾ ਜੀ?
55,000 ਰੁਪਏ ਦਾ।
ਉਹ 52 ਤੇ 55।
ਹਾਂਜੀ,
ਠੀਕ ਹੈ। ਹੁਣ ਤੀਜੇ ਨੰਬਰ ਤੇ ਆਪਾਂ ਗੱਲ ਕਰਦੇ ਹਾਂ।
ਇਹਦਾ ਇੱਕ ਤਰ੍ਹਾਂ ਦਾ ਬਸ ਤੋਹਫਾ ਹੀ ਹੈ ਡਾਕਟਰ ਸਾਹਿਬ, ਕਿਵੇਂ ਗੱਭਣਾ ਬਣ ਲੈ।
ਠੀਕ ਹੈ, ਜਿਵੇਂ ਸਿੰਗ ਆ, ਹਨਾ,
ਮੈਂ ਕਹਿੰਦਾ ਯਾਦ ਰੱਖੂ ਕਿਹੜਾ ਬੰਦਾ ਲੈ ਗਿਆ
ਦੱਸੂ ਕਹੂਗਾ।
ਵੀ ਯਾਦ ਕਰੂ ਵੀ ਗਾਂ ਲਈ ਸੀ ਆਪਾਂ ਸਿੰਗਾਂ ਵਾਲੀ।
ਠੀਕ ਹੈ, ਠੀਕ ਹੈ।
ਤੀਜਾ ਸੂਆ ਹੁੰਦੀ ਹੈ ਜੀ,
ਕੱਦ ਮਿੱਤਰੋ ਦਰਮਿਆਨਾ ਇਹਦਾ ਤੇ ਵਜਨ ਫੁੱਲ ਹੈ।
ਪਲੀ ਪੂਰੀ ਬਹੁਤ ਹੈ ਜੀ।
ਥਣ ਲੇਵੇ ਦੀ ਮਿੱਤਰੋ ਪੂਰੀ ਸਾਫ਼ ਹੈ, ਚੰਗਾ ਮੋਟਾ ਥਣ ਹੈ।
ਮੈਂ ਕਹਿੰਦਾ ਇਹ ਸਵਾਲ ਨਹੀਂ ਪੈਦਾ ਕੰਮ ਆ ਕੇ
ਸਿੰਘ ਨਾ ਮੰਨੋ ਵੀ ਸਿੰਗ ਆ, ਹਨਾ।
ਬਾਹਲੀ ਪੁੰਨੇ ਹੈ ਜੀ, ਜਮਾ ਕਿਸੇ ਦੀ ਬੱਕਰੀ ਰੱਖੀ ਘਰੇ, ਕਿਸੇ ਦੀ ਨਾਲ।
ਓਕੇ, ਤੇ ਤੋਰੋ ਜੀ ਉਹਨੂੰ ਵੀ। ਕਿੰਨੇ ਕੁ ਦਿਨ ਲੈ ਜੂ ਜੀ?
ਡਾਕਟਰ ਸਾਹਿਬ, ਮੇਰੇ ਕੋਲ ਆਈ ਉਹਨੂੰ ਅੱਜ ਹੋ ਗਏ 15 ਦਿਨ ਦੀ ਸਹੀ।
ਓਕੇ, ਠੀਕ ਹੈ,
ਕੱਚੀ ਲਈ ਸੀ ਉਹਨਾਂ ਨੇ, 20 ਕੁ ਦਿਨ ਕਿਹਾ ਸੀ, ਜਿਹੜੇ 5-7 ਦਿਨਾਂ ਚ ਗਾਣੇ ਭਰੀ ਬਹੁਤ ਹੈ ਉਹਦੇ ਜੀ, ਉਹਦੇ ਦਾ ਕੁਛ ਨਹੀਂ ਨਿਕਲੇ ਖਾਣੇ ਕਿਥੋਂ ਹੋ
ਠੀਕ ਹੈ। ਹੁਣ ਤਿਆਰ ਬਹੁਤ ਹੋ ਗਈ ਹੈ ਨਾ ਮਿੱਤਰੋ। ਗਰਮੀ ਦਾ ਇਹ ਵੀ ਫਰਿੱਜ ਹੀ ਆ, ਜਿੱਥੇ ਮਰਜ਼ੀ ਬੰਨ੍ਹ ਦਿਓ, ਕੋਈ ਵੀ ਸਮੱਸਿਆ ਨਹੀਂ ਤੁਹਾਨੂੰ ਆਉਣੀ। ਤੇ 2-4 ਦਿਨ ਮਿੱਤਰੋ ਸੂਣ ਦੇ ਵਿੱਚ ਰਹਿੰਦੇ ਨੇ।
ਸਾਹੀਵਾਲ ਦੀ ਆ ਗਈ ਜੀ।
ਤੇ ਸਾਹੀਵਾਲ ਕ੍ਰੋਸ ਹੈ, ਆਹ ਵੀ ਸਾਹੀਵਾਲ ਕ੍ਰੋਸ ਹੈ, ਆਹ ਮਿੱਤਰੋ ਜਰਸੀ ਕ੍ਰੋਸ ਹੈ। ਜਿੱਥੇ ਮਰਜ਼ੀ ਬੰਨ੍ਹ ਕੇ ਮਿੱਤਰੋ ਬਹਿ ਜਾਓ, ਜਿਵੇਂ ਆਪਾਂ ਬੱਕਰੀ ਥੱਲੇ ਬੰਨ੍ਹਦੇ ਹੁੰਦੇ ਉਹ ਚੀਜ਼ ਆ, ਹਨਾ।
ਭਾਵੇਂ ਚਾਰ ਟਾਈਮ ਚੋ ਲੇ ਜੀ ਅਗਲਾ। ਧਾਰਾਂ ਧੂਰਾਂ ਵੀ
ਹਜੇ ਬੱਕਰੀ ਵੀ ਲੱਤ ਜੀ ਹਿਲਾ ਜਾਂਦੀ ਆ।
ਨਹੀਂ ਜੀ, ਇਹ ਜਿਹੀ ਜਗ੍ਹਾ ਨਹੀਂ ਡਾਕਟਰ ਸਾਹਿਬ, ਬਹੁਤ ਸੋਹਣਾ।
ਹਾਂ, ਇਹਦਾ ਰੇਟ ਕੀ ਕਰਤਾ ਜੀ ਆਪਾਂ ਫਿਰ?
ਇਹਦਾ 45,000 ਰੁਪਏ।
45।
ਹਾਂਜੀ,
ਸੋ ਲਗਾਤਾਰ ਮਿੱਤਰੋ ਫਿਰ ਆਪਾਂ ਕਹਿੰਦੇ ਵੀਡੀਓ ਆ ਰਹੀਆਂ ਨੇ, ਕਈ ਭਰਾ ਕਹਿੰਦਾ ਵੀ ਫੋਨ ਨੰਬਰ ਨਹੀਂ ਦੱਸਦਾ, ਆਪਾਂ ਤੀਜੀ ਵਾਰ ਫੇਰ ਫੋਨ ਨੰਬਰ ਦੱਸਦੇ ਹਾਂ ਵੀ ਆਪਣਾ ਨੰਬਰ ਆ ਜੀ 9872482124।
98724 82124। ਸੋ ਤਿੰਨੇ ਨਗ ਮਿੱਤਰੋ ਬਹੁਤ ਵਧੀਆ, ਇਹਦਾ 45 ਆ, ਇਹਦਾ 55 ਤੇ ਉਹਦਾ 52। ਤੇ ਫੋਨ ਨੰਬਰ ਬੋਲ ਦਿਓ ਜੀ।
88476 33127।
88476 33127, 88476 33127 ਬਾਈ ਦਾ ਫੋਨ ਨੰਬਰ ਹੈ। ਸੋ ਤਿੰਨੇ ਨਗ ਚੰਗੇ ਆ, ਜਿਹੜੇ ਭਰਾ ਨੂੰ ਜਿਹੜਾ ਨਗ ਪਸੰਦ ਆਉਂਦਾ ਤਾਂ ਕਰੋ ਸੰਪਰਕ। ਤੇ ਸੋ ਸਾਰੇ ਵੀਰਾਂ ਦਾ ਮਿੱਤਰੋ।
ਕਿਹੜੇ ਪਾਸੇ ਦੀ, ਭਾਵੇਂ ਦੋਨੇ ਪਾਸੇ ਬਹਿ ਕੇ ਜੋੜੇ ਦੇ।